ਬਠਿੰਡਾ ਜਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿੱਚ ਅੱਜ ਮਿਤੀ ਵੀਹ ਨੂੰ ਕਣਕ ਨੂੰ ਅੱਗ ਲੱਗ ਗਈ ਹੈ, ਜਿੱਥੇ ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ ਕਾਫੀ ਕਣਕ ਖੜ੍ਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਕਿਉਂਕਿ ਅੱਗ ਬਹੁਤ ਭਿਆਨਕ ਰੂਪ ਧਾਰ ਚੁੱਕੀ ਹੈ ਔਰ ਲੋਕਲ ਪਿੰਡ ਵਾਲੇ ਜਿਹੜੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਅੱਗ ਤਕਰੀਬਨ ਕਾਫੀ ਏਰੀਏ ਦੇ ਵਿੱਚ ਫੈਲੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਵਾਹਿਗੁਰੂ ਕਿਸਾਨਾਂ ਦੇ ਉੱਪਰ ਭਲੀ ਕਰੋ, ਮਿਹਰ ਕਰੋ, ਕਿਉਂਕਿ ਆਹੀ ਦਿਨ ਹੁੰਦੇ ਆ ਜਦੋਂ ਆਪਦੇ ਦਾਣੇ, ਆਪਦੇ ਖਾਣ ਜੋਗੇ ਦਾਣੇ ਜਾਂ ਆਪਦੇ ਕਬੀਲਦਾਰੀ ਜੋਗੇ ਦਾਣੇ ਆ ਜਿਹੜੇ ਵੇਚਣੇ ਹੁੰਦੇ ਆ ਜਾਂ ਘਰ ਜਾਣੇ ਹੁੰਦੇ ਆ। ਪਰ ਜਦੋਂ ਇਹੋ ਜਿਹੀਆਂ ਆਫਤਾਂ ਪੈ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ ਬੁਰੀ ਤਰ੍ਹਾਂ, ਕਿਉਂਕਿ ਸਾਰੀ ਕਬੀਲਦਾਰੀ, ਸਾਰਾ ਹੀ ਦਾਰੋਮਦਾਰ ਆਉਣ ਵਾਲੀ ਫਸਲ ਦੇ ਉੱਪਰ ਹੁੰਦਾ। ਔਰ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਜਰਨਾ ਔਖਾ ਹੋ ਜਾਂਦਾ ਔਰ ਕਿਸਾਨ ਮਰ ਮਰ ਕੇ ਜਿਉਂਦਾ ਇਹਨਾਂ ਚੀਜ਼ਾਂ ਤੋਂ ਬਾਅਦ। ਤਾਂ ਵਾਹਿਗੁਰੂ ਜੀ ਮਿਹਰ ਕਰਨ। ਜਿਸ ਤਰ੍ਹਾਂ ਇਹ ਸਰਦਾਰਗੜ੍ਹ ਪਿੰਡ ਦੀ ਘਟਨਾ ਦੱਸੀ ਜਾ ਰਹੀ ਹੈ, ਅੱਗ ਕਾਫੀ ਭਿਅੰਕਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਨੇੜੇ ਕੋਈ ਭੱਠਾ ਚੱਲਦਾ ਸੀ ਤਾਂ ਭੱਠੇ ਦੇ ਉੱਤੋਂ ਹੀ ਹੋ ਸਕਦਾ। ਬਾਕੀ ਤਾਂ ਪਤਾ ਚੱਲ ਜੂਗਾ ਕੀ ਹੋਇਆ, ਸਹੀ ਗੱਲ ਕੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹਨਾਂ ਚੀਜ਼ਾਂ ਦੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਆਂਕਣਾ ਜਾਂ ਕੈਲਕੂਲੇਟ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸਾਰੀ ਦੀ ਸਾਰੀ ਕਬੀਲਦਾਰੀ, ਸਾਰੇ ਦਾ ਸਾਰਾ ਢਾਂਚਾ, ਸਾਰੇ ਦਾ ਸਾਰਾ ਸਿਸਟਮ ਕਿਸਾਨ ਦਾ ਪੂਰਾ ਛੇ ਮਹੀਨਿਆਂ ਦਾ ਖੁੱਲ੍ਹੇ ਅਸਮਾਨ ਦੇ ਵਿੱਚ ਤੇ ਖੁੱਲ੍ਹੇ ਮੌਸਮ ਦੇ ਵਿੱਚ ਖੜ੍ਹਾ ਹੁੰਦਾ ਔਰ ਜਿਹਦੇ ਹਾਲਾਤ ਵਾਹਿਗੁਰੂ ਦੇ ਹੱਥ ਹੁੰਦੇ ਆ ਵੀ ਵੱਢ ਕੇ ਘਰੇ ਆ ਜੇ ਔਰ ਵੇਚੀ ਜਾਵੇ, ਅਦਰਵਾਈਜ਼ ਨਹੀਂ ਤਾਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਾਫੀ ਇਸ ਵਾਰ ਇਸ ਸਾਲ ਕਾਫੀ ਨੁਕਸਾਨ ਹੋਇਆ। ਜਿਸ ਤਰ੍ਹਾਂ ਕੱਲ੍ਹ ਵੀ ਬਠ ਮਾਨਸਾ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਵਿੱਚ ਅੱਗ ਨੇ ਕਾਫੀ ਨੁਕਸਾਨ ਕੀਤਾ। ਔਰ ਵਾਹਿਗੁਰੂ ਜੀ ਦੋ ਤਿੰਨ ਦਿਨ ਹੋਰ ਮਿਹਰ ਕਰਨ ਔਰ ਤਿੰਨਾਂ ਕੁ ਦਿਨਾਂ ਬਾਅਦ ਤਾਂ ਲੱਗ ਰਿਹਾ ਵੀ ਜਿਹੜੀ ਕਣਕ ਤਕਰੀਬਨ ਪੰਜਾਬ ਦੀ ਵੱਢੀ ਜਾਊ। ਬਠਿੰਡਾ ਜਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿੱਚ ਅੱਜ ਮਿਤੀ ਵੀਹ ਨੂੰ ਕਣਕ ਨੂੰ ਅੱਗ ਲੱਗ ਗਈ ਹੈ, ਜਿੱਥੇ ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ ਕਾਫੀ ਕਣਕ ਖੜ੍ਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਕਿਉਂਕਿ ਅੱਗ ਬਹੁਤ ਭਿਆਨਕ ਰੂਪ ਧਾਰ ਚੁੱਕੀ ਹੈ ਔਰ ਲੋਕਲ ਪਿੰਡ ਵਾਲੇ ਜਿਹੜੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਅੱਗ ਤਕਰੀਬਨ ਕਾਫੀ ਏਰੀਏ ਦੇ ਵਿੱਚ ਫੈਲੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਵਾਹਿਗੁਰੂ ਕਿਸਾਨਾਂ ਦੇ ਉੱਪਰ ਭਲੀ ਕਰੋ, ਮਿਹਰ ਕਰੋ, ਕਿਉਂਕਿ ਆਹੀ ਦਿਨ ਹੁੰਦੇ ਆ ਜਦੋਂ ਆਪਦੇ ਦਾਣੇ, ਆਪਦੇ ਖਾਣ ਜੋਗੇ ਦਾਣੇ ਜਾਂ ਆਪਦੇ ਕਬੀਲਦਾਰੀ ਜੋਗੇ ਦਾਣੇ ਆ ਜਿਹੜੇ ਵੇਚਣੇ ਹੁੰਦੇ ਆ ਜਾਂ ਘਰ ਜਾਣੇ ਹੁੰਦੇ ਆ। ਪਰ ਜਦੋਂ ਇਹੋ ਜਿਹੀਆਂ ਆਫਤਾਂ ਪੈ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ ਬੁਰੀ ਤਰ੍ਹਾਂ, ਕਿਉਂਕਿ ਸਾਰੀ ਕਬੀਲਦਾਰੀ, ਸਾਰਾ ਹੀ ਦਾਰੋਮਦਾਰ ਆਉਣ ਵਾਲੀ ਫਸਲ ਦੇ ਉੱਪਰ ਹੁੰਦਾ। ਔਰ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਜਰਨਾ ਔਖਾ ਹੋ ਜਾਂਦਾ ਔਰ ਕਿਸਾਨ ਮਰ ਮਰ ਕੇ ਜਿਉਂਦਾ ਇਹਨਾਂ ਚੀਜ਼ਾਂ ਤੋਂ ਬਾਅਦ। ਤਾਂ ਵਾਹਿਗੁਰੂ ਜੀ ਮਿਹਰ ਕਰਨ। ਜਿਸ ਤਰ੍ਹਾਂ ਇਹ ਸਰਦਾਰਗੜ੍ਹ ਪਿੰਡ ਦੀ ਘਟਨਾ ਦੱਸੀ ਜਾ ਰਹੀ ਹੈ, ਅੱਗ ਕਾਫੀ ਭਿਅੰਕਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਨੇੜੇ ਕੋਈ ਭੱਠਾ ਚੱਲਦਾ ਸੀ ਤਾਂ ਭੱਠੇ ਦੇ ਉੱਤੋਂ ਹੀ ਹੋ ਸਕਦਾ ਹੈ। ਬਾਕੀ ਤਾਂ ਪਤਾ ਚੱਲ ਜੂਗਾ ਕੀ ਹੋਇਆ, ਸਹੀ ਗੱਲ ਕੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹਨਾਂ ਚੀਜ਼ਾਂ ਦੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਅੰਕਣਾ ਜਾਂ ਕੈਲਕੂਲੇਟ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸਾਰੀ ਦੀ ਸਾਰੀ ਕਬੀਲਦਾਰੀ, ਸਾਰੇ ਦਾ ਸਾਰਾ ਢਾਂਚਾ, ਸਾਰੇ ਦਾ ਸਾਰਾ ਸਿਸਟਮ ਕਿਸਾਨ ਦਾ ਪੂਰਾ ਛੇ ਮਹੀਨਿਆਂ ਦਾ ਖੁੱਲ੍ਹੇ ਅਸਮਾਨ ਦੇ ਵਿੱਚ ਤੇ ਖੁੱਲ੍ਹੇ ਮੌਸਮ ਦੇ ਵਿੱਚ ਖੜ੍ਹਾ ਹੁੰਦਾ ਔਰ ਜਿਹਦੇ ਹਾਲਾਤ ਵਾਹਿਗੁਰੂ ਦੇ ਹੱਥ ਹੁੰਦੇ ਆ ਵੀ ਵੱਢ ਕੇ ਘਰੇ ਆ ਜੇ ਔਰ ਵੇਚੀ ਜਾਵੇ, ਅਦਰਵਾਈਜ਼ ਨਹੀਂ ਤਾਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਾਫੀ ਇਸ ਵਾਰ ਇਸ ਸਾਲ ਕਾਫੀ ਨੁਕਸਾਨ ਹੋਇਆ। ਜਿਸ ਤਰ੍ਹਾਂ ਕੱਲ੍ਹ ਵੀ ਬਠ ਮਾਨਸਾ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਵਿੱਚ ਅੱਗ ਨੇ ਕਾਫੀ ਨੁਕਸਾਨ ਕੀਤਾ। ਔਰ ਵਾਹਿਗੁਰੂ ਜੀ ਦੋ ਤਿੰਨ ਦਿਨ ਹੋਰ ਮਿਹਰ ਕਰਨ ਔਰ ਤਿੰਨਾਂ ਕੁ ਦਿਨਾਂ ਬਾਅਦ ਤਾਂ ਲੱਗ ਰਿਹਾ ਵੀ ਜਿਹੜੀ ਕਣਕ ਤਕਰੀਬਨ ਪੰਜਾਬ ਦੀ ਵੱਢੀ ਜਾਊ। ਬਠਿੰਡਾ ਜਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿੱਚ ਅੱਜ ਮਿਤੀ ਵੀਹ ਨੂੰ ਕਣਕ ਨੂੰ ਅੱਗ ਲੱਗ ਗਈ ਹੈ, ਜਿੱਥੇ ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ ਕਾਫੀ ਕਣਕ ਖੜ੍ਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਕਿਉਂਕਿ ਅੱਗ ਬਹੁਤ ਭਿਆਨਕ ਰੂਪ ਧਾਰ ਚੁੱਕੀ ਹੈ ਔਰ ਲੋਕਲ ਪਿੰਡ ਵਾਲੇ ਜਿਹੜੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਅੱਗ ਤਕਰੀਬਨ ਕਾਫੀ ਏਰੀਏ ਦੇ ਵਿੱਚ ਫੈਲੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਵਾਹਿਗੁਰੂ ਕਿਸਾਨਾਂ ਦੇ ਉੱਪਰ ਭਲੀ ਕਰੋ, ਮਿਹਰ ਕਰੋ, ਕਿਉਂਕਿ ਆਹੀ ਦਿਨ ਹੁੰਦੇ ਆ ਜਦੋਂ ਆਪਦੇ ਦਾਣੇ, ਆਪਦੇ ਖਾਣ ਜੋਗੇ ਦਾਣੇ ਜਾਂ ਆਪਦੇ ਕਬੀਲਦਾਰੀ ਜੋਗੇ ਦਾਣੇ ਆ ਜਿਹੜੇ ਵੇਚਣੇ ਹੁੰਦੇ ਆ ਜਾਂ ਘਰ ਜਾਣੇ ਹੁੰਦੇ ਆ, ਪਰ ਜਦੋਂ ਇਹੋ ਜਿਹੀਆਂ ਆਫਤਾਂ ਪੈ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ ਬੁਰੀ ਤਰ੍ਹਾਂ, ਕਿਉਂਕਿ ਸਾਰੀ ਕਬੀਲਦਾਰੀ, ਸਾਰਾ ਹੀ ਦਾਰੋਮਦਾਰ ਆਉਣ ਵਾਲੀ ਫਸਲ ਦੇ ਉੱਪਰ ਹੁੰਦਾ। ਔਰ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਜਰਨਾ ਔਖਾ ਹੋ ਜਾਂਦਾ ਔਰ ਕਿਸਾਨ ਮਰ ਮਰ ਕੇ ਜਿਉਂਦਾ ਇਹਨਾਂ ਚੀਜ਼ਾਂ ਤੋਂ ਬਾਅਦ। ਤਾਂ ਵਾਹਿਗੁਰੂ ਜੀ ਮਿਹਰ ਕਰਨ। ਜਿਸ ਤਰ੍ਹਾਂ ਇਹ ਸਰਦਾਰਗੜ੍ਹ ਪਿੰਡ ਦੀ ਘਟਨਾ ਦੱਸੀ ਜਾ ਰਹੀ ਹੈ, ਅੱਗ ਕਾਫੀ ਭਿਅੰਕਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਨੇੜੇ ਕੋਈ ਭੱਠਾ ਚੱਲਦਾ ਸੀ ਤਾਂ ਭੱਠੇ ਦੇ ਉੱਤੋਂ ਹੀ ਹੋ ਸਕਦਾ ਹੈ। ਬਾਕੀ ਤਾਂ ਪਤਾ ਚੱਲ ਜੂਗਾ ਕੀ ਹੋਇਆ, ਸਹੀ ਗੱਲ ਕੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹਨਾਂ ਚੀਜ਼ਾਂ ਦੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਅੰਕਣਾ ਜਾਂ ਕੈਲਕੂਲੇਟ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸਾਰੀ ਦੀ ਸਾਰੀ ਕਬੀਲਦਾਰੀ, ਸਾਰੇ ਦਾ ਸਾਰਾ ਢਾਂਚਾ, ਸਾਰੇ ਦਾ ਸਾਰਾ ਸਿਸਟਮ ਕਿਸਾਨ ਦਾ ਪੂਰਾ ਛੇ ਮਹੀਨਿਆਂ ਦਾ ਖੁੱਲ੍ਹੇ ਅਸਮਾਨ ਦੇ ਵਿੱਚ ਤੇ ਖੁੱਲ੍ਹੇ ਮੌਸਮ ਦੇ ਵਿੱਚ ਖੜ੍ਹਾ ਹੁੰਦਾ ਔਰ ਜਿਹਦੇ ਹਾਲਾਤ ਵਾਹਿਗੁਰੂ ਦੇ ਹੱਥ ਹੁੰਦੇ ਆ ਵੀ ਵੱਢ ਕੇ ਘਰੇ ਆ ਜੇ ਔਰ ਵੇਚੀ ਜਾਵੇ, ਅਦਰਵਾਈਜ਼ ਨਹੀਂ ਤਾਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਾਫੀ ਇਸ ਵਾਰ ਇਸ ਸਾਲ ਕਾਫੀ ਨੁਕਸਾਨ ਹੋਇਆ। ਜਿਸ ਤਰ੍ਹਾਂ ਕੱਲ੍ਹ ਵੀ ਬਠ ਮਾਨਸਾ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਵਿੱਚ ਅੱਗ ਨੇ ਕਾਫੀ ਨੁਕਸਾਨ ਕੀਤਾ। ਔਰ ਵਾਹਿਗੁਰੂ ਜੀ ਦੋ ਤਿੰਨ ਦਿਨ ਹੋਰ ਮਿਹਰ ਕਰਨ ਔਰ ਤਿੰਨਾਂ ਕੁ ਦਿਨਾਂ ਬਾਅਦ ਤਾਂ ਲੱਗ ਰਿਹਾ ਵੀ ਜਿਹੜੀ ਕਣਕ ਤਕਰੀਬਨ ਪੰਜਾਬ ਦੀ ਵੱਢੀ ਜਾਊ।
ਬਠਿੰਡਾ ਜਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿੱਚ ਅੱਜ ਮਿਤੀ ਵੀਹ ਨੂੰ ਕਣਕ ਨੂੰ ਅੱਗ ਲੱਗ ਗਈ ਹੈ, ਜਿੱਥੇ ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ ਕਾਫੀ ਕਣਕ ਖੜ੍ਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਕਿਉਂਕਿ ਅੱਗ ਬਹੁਤ ਭਿਆਨਕ ਰੂਪ ਧਾਰ ਚੁੱਕੀ ਹੈ ਔਰ ਲੋਕਲ ਪਿੰਡ ਵਾਲੇ ਜਿਹੜੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਅੱਗ ਤਕਰੀਬਨ ਕਾਫੀ ਏਰੀਏ ਦੇ ਵਿੱਚ ਫੈਲੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਵਾਹਿਗੁਰੂ ਕਿਸਾਨਾਂ ਦੇ ਉੱਪਰ ਭਲੀ ਕਰੋ, ਮਿਹਰ ਕਰੋ, ਕਿਉਂਕਿ ਆਹੀ ਦਿਨ ਹੁੰਦੇ ਆ ਜਦੋਂ ਆਪਦੇ ਦਾਣੇ, ਆਪਦੇ ਖਾਣ ਜੋਗੇ ਦਾਣੇ ਜਾਂ ਆਪਦੇ ਕਬੀਲਦਾਰੀ ਜੋਗੇ ਦਾਣੇ ਆ ਜਿਹੜੇ ਵੇਚਣੇ ਹੁੰਦੇ ਆ ਜਾਂ ਘਰ ਜਾਣੇ ਹੁੰਦੇ ਆ। ਪਰ ਜਦੋਂ ਇਹੋ ਜਿਹੀਆਂ ਆਫਤਾਂ ਪੈ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ ਬੁਰੀ ਤਰ੍ਹਾਂ, ਕਿਉਂਕਿ ਸਾਰੀ ਕਬੀਲਦਾਰੀ, ਸਾਰਾ ਹੀ ਦਾਰੋਮਦਾਰ ਆਉਣ ਵਾਲੀ ਫਸਲ ਦੇ ਉੱਪਰ ਹੁੰਦਾ। ਔਰ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਜਰਨਾ ਔਖਾ ਹੋ ਜਾਂਦਾ ਔਰ ਕਿਸਾਨ ਮਰ ਮਰ ਕੇ ਜਿਉਂਦਾ ਇਹਨਾਂ ਚੀਜ਼ਾਂ ਤੋਂ ਬਾਅਦ। ਤਾਂ ਵਾਹਿਗੁਰੂ ਜੀ ਮਿਹਰ ਕਰਨ, ਜਿਸ ਤਰ੍ਹਾਂ ਇਹ ਸਰਦਾਰਗੜ੍ਹ ਪਿੰਡ ਦੀ ਘਟਨਾ ਦੱਸੀ ਜਾ ਰਹੀ ਹੈ, ਅੱਗ ਕਾਫੀ ਭਿਅੰਕਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਨੇੜੇ ਕੋਈ ਭੱਠਾ ਚੱਲਦਾ ਸੀ ਤਾਂ ਭੱਠੇ ਦੇ ਉੱਤੋਂ ਹੀ ਹੋ ਸਕਦਾ। ਬਾਕੀ ਤਾਂ ਪਤਾ ਚੱਲ ਜੂਗਾ ਕੀ ਹੋਇਆ, ਸਹੀ ਗੱਲ ਕੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹਨਾਂ ਚੀਜ਼ਾਂ ਦੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਅੰਕਣਾ ਜਾਂ ਕੈਲਕੂਲੇਟ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸਾਰੀ ਦੀ ਸਾਰੀ ਕਬੀਲਦਾਰੀ, ਸਾਰੇ ਦਾ ਸਾਰਾ ਢਾਂਚਾ, ਸਾਰੇ ਦਾ ਸਾਰਾ ਸਿਸਟਮ ਕਿਸਾਨ ਦਾ ਪੂਰਾ ਛੇ ਮਹੀਨਿਆਂ ਦਾ ਖੁੱਲ੍ਹੇ ਅਸਮਾਨ ਦੇ ਵਿੱਚ ਅਤੇ ਖੁੱਲ੍ਹੇ ਮੌਸਮ ਦੇ ਵਿੱਚ ਖੜ੍ਹਾ ਹੁੰਦਾ ਔਰ ਜਿਹਦੇ ਹਾਲਾਤ ਵਾਹਿਗੁਰੂ ਦੇ ਹੱਥ ਹੁੰਦੇ ਆ ਵੀ ਵੱਢ ਕੇ ਘਰੇ ਆ ਜੇ ਔਰ ਵੇਚੀ ਜਾਵੇ, ਅਦਰਵਾਈਜ਼ ਨਹੀਂ ਤਾਂ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਾਫੀ ਇਸ ਵਾਰ ਇਸ ਸਾਲ ਕਾਫੀ ਨੁਕਸਾਨ ਹੋਇਆ। ਜਿਸ ਤਰ੍ਹਾਂ ਕੱਲ੍ਹ ਵੀ ਬਠ ਮਾਨਸਾ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਵਿੱਚ ਅੱਗ ਨੇ ਕਾਫੀ ਨੁਕਸਾਨ ਕੀਤਾ। ਔਰ ਵਾਹਿਗੁਰੂ ਜੀ ਦੋ ਤਿੰਨ ਦਿਨ ਹੋਰ ਮਿਹਰ ਕਰਨ ਔਰ ਤਿੰਨਾਂ ਕੁ ਦਿਨਾਂ ਬਾਅਦ ਤਾਂ ਲੱਗ ਰਿਹਾ ਵੀ ਜਿਹੜੀ ਕਣਕ ਤਕਰੀਬਨ ਪੰਜਾਬ ਦੀ ਵੱਢੀ ਜਾਊ। ਬਠਿੰਡਾ ਜਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿੱਚ ਅੱਜ ਮਿਤੀ ਵੀਹ ਨੂੰ ਕਣਕ ਨੂੰ ਅੱਗ ਲੱਗ ਗਈ ਹੈ, ਜਿੱਥੇ ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ ਕਾਫੀ ਕਣਕ ਖੜ੍ਹੀ ਹੈ। ਵਾਹਿਗੁਰੂ ਜੀ ਮਿਹਰ ਕਰਨ, ਕਿਉਂਕਿ ਅੱਗ ਬਹੁਤ ਭਿਆਨਕ ਰੂਪ ਧਾਰ ਚੁੱਕੀ ਹੈ ਔਰ ਲੋਕਲ ਪਿੰਡ ਵਾਲੇ ਜਿਹੜੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਅੱਗ ਤਕਰੀਬਨ ਕਾਫੀ ਏਰੀਏ ਦੇ ਵਿੱਚ ਫੈਲੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਵਾਹਿਗੁਰੂ ਕਿਸਾਨਾਂ ਦੇ ਉੱਪਰ ਭਲੀ ਕਰੋ, ਮਿਹਰ ਕਰੋ, ਕਿਉਂਕਿ ਆਹੀ ਦਿਨ ਹੁੰਦੇ ਆ ਜਦੋਂ ਆਪਦੇ ਦਾਣੇ, ਆਪਦੇ ਖਾਣ ਜੋਗੇ ਦਾਣੇ ਜਾਂ ਆਪਦੇ ਕਬੀਲਦਾਰੀ ਜੋਗੇ ਦਾਣੇ ਆ ਜਿਹੜੇ ਵੇਚਣੇ ਹੁੰਦੇ ਆ ਜਾਂ ਘਰ ਜਾਣੇ ਹੁੰਦੇ ਆ। ਪਰ ਜਦੋਂ ਇਹੋ ਜਿਹੀਆਂ ਆਫਤਾਂ ਪੈ ਜਾਂਦੀਆਂ ਤਾਂ ਕਿਸਾਨ ਟੁੱਟ ਜਾਂਦਾ ਬੁਰੀ ਤਰ੍ਹਾਂ, ਕਿਉਂਕਿ ਸਾਰੀ ਕਬੀਲਦਾਰੀ, ਸਾਰਾ ਹੀ ਦਾਰੋਮਦਾਰ ਆਉਣ ਵਾਲੀ ਫਸਲ ਦੇ ਉੱਪਰ ਹੁੰਦਾ। ਔਰ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਨੇ ਤਾਂ ਜਰਨਾ ਔਖਾ ਹੋ ਜਾਂਦਾ ਔਰ ਕਿਸਾਨ ਮਰ ਮਰ ਕੇ ਜਿਉਂਦਾ ਇਹਨਾਂ ਚੀਜ਼ਾਂ ਤੋਂ ਬਾਅਦ। ਤਾਂ ਵਾਹਿਗੁਰੂ ਜੀ ਮਿਹਰ ਕਰਨ। ਜਿਸ ਤਰ੍ਹਾਂ ਇਹ ਸਰਦਾਰਗੜ੍ਹ ਪਿੰਡ ਦੀ ਘਟਨਾ ਦੱਸੀ ਜਾ ਰਹੀ ਹੈ, ਅੱਗ ਕਾਫੀ ਭਿਅੰਕਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਇਦ ਨੇੜੇ ਕੋਈ ਭੱਠਾ ਚੱਲਦਾ ਸੀ ਤਾਂ ਭੱਠੇ ਦੇ ਉੱਤੋਂ ਹੀ ਹੋ ਸਕਦਾ ਹੈ। ਬਾਕੀ ਤਾਂ ਪਤਾ ਚੱਲ ਜੂਗਾ ਕੀ ਹੋਇਆ, ਸਹੀ ਗੱਲ ਕੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਇਹਨਾਂ ਚੀਜ਼ਾਂ ਦੇ ਔਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕੋਈ ਨੁਕਸਾਨ ਅੰਕਣਾ ਜਾਂ ਕੈਲਕੂਲੇਟ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਸਾਰੀ ਦੀ ਸਾਰੀ ਕਬੀਲਦਾਰੀ, ਸਾਰੇ ਦਾ ਸਾਰਾ ਢਾਂਚਾ, ਸਾਰੇ ਦਾ ਸਾਰਾ ਸਿਸਟਮ ਕਿਸਾਨ ਦਾ ਪੂਰਾ ਛੇ ਮਹੀਨੇ।